ਅੱਜ ਆਪਾਂ ਗੱਲ ਕਰਾਂਗੇ ਸ਼ੂਗਰ ਦੇ ਬਾਰੇ, ਕਿਉਂਕਿ ਜਿਹੜਾ ਸ਼ੂਗਰ ਆ, ਡਾਇਬੀਟੀਜ਼ ਆ, ਉਹ ਘਰ ਘਰ ਆ ਪੇਸ਼ੈਂਟ। ਆਪਾਂ ਇਹ ਵੀਡੀਓ ਸ਼ੂਗਰ ਵਾਲੇ ਦੇ ਲਈ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਆ। ਵੀਡੀਓ ਲੰਬੀ ਵੀ ਹੋ ਸਕਦੀ ਆ, ਪੂਰੀ ਵੀਡੀਓ ਦੇਖਿਓ। ਜਿਹੜੇ ਕਹਿੰਦੇ ਨੇ ਨਾ ਲੋਕ ਵੀ ਸਾਡੀ ਸ਼ੂਗਰ ਨਹੀਂ ਖਤਮ ਹੋ ਸਕਦੀ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਸ਼ੂਗਰ ਜੜ ਤੋਂ ਨਹੀਂ ਖਤਮ ਹੁੰਦੀ, ਤਾਂ ਤੁਹਾਡੀ ਜੜ ਤੋਂ ਸ਼ੂਗਰ ਖਤਮ ਹੋਊਗੀ। ਕਿਵੇਂ ਹੋਊਗੀ? ਤੁਸੀਂ ਸਿਰਫ ਮੇਰੀਆਂ ਜਿਹੜੀਆਂ ਗੱਲਾਂ ਨੇ ਉਹ ਮੰਨਣੀਆਂ ਨੇ, ਠੀਕ ਹੈ? ਗੱਲਾਂ ਮੇਰੀਆਂ ਮੰਨਣੀਆਂ ਨੇ, ਮੇਰੀਆਂ ਗੱਲਾਂ ਨਹੀਂ, ਇਹ ਗ੍ਰੰਥਾਂ ਦੀਆਂ ਗੱਲਾਂ ਮੰਨਣੀਆਂ ਨੇ। ਤੇ ਸਿਰਫ ਮੈਂ ਤਾਂ ਤੁਹਾਨੂੰ ਬੋਲ ਕੇ ਗ੍ਰੰਥਾਂ ਦੇ ਵਿੱਚੋਂ ਦੱਸਣੀਆਂ ਨੇ ਗੱਲਾਂ, ਤੁਸੀਂ ਸਿਰਫ ਮੇਰੀਆਂ ਗੱਲਾਂ ਮੰਨਣੀਆਂ ਨੇ, ਫੋਲੋ ਕਰਨੀਆਂ ਨੇ। ਤੇ ਜਿਹੜੀ ਤੁਹਾਡੀ ਸ਼ੂਗਰ ਨਾ ਕੰਟਰੋਲ ਹੋਈ ਤਾਂ ਤੁਸੀਂ ਮੈਨੂੰ ਕਹਿ ਦਿਓ, ਕੰਟਰੋਲ ਕੀ ਖਤਮ ਹੋਊਗੀ ਤੁਹਾਡੀ ਸ਼ੂਗਰ। ਅੱਜ ਤੱਕ ਕੋਈ ਐ ਕਿਸੇ ਨੇ ਚੈਲੰਜ ਨਹੀਂ ਕਰਿਆ ਹੋਣਾ ਵੀ ਤੁਹਾਡੀ ਸ਼ੂਗਰ ਖਤਮ ਨਹੀਂ ਹੁੰਦੀ। ਮੈਨੂੰ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਤੁਸੀਂ ਦੇਖ ਰਹੇ ਹੋ ਐਮ ਐਚ ਨਿਊਜ਼ ਤੇ ਮੈਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਹੰਟਰ। ਦੋਸਤੋ, ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬੜਾ ਪਿਆਰ, ਬੜਾ ਸਤਿਕਾਰ ਦਿੱਤਾ ਤੇ ਅੱਜ ਫੇਰ ਇੱਕ ਵਾਰੀ ਅਸੀਂ ਤਨੋਜ ਟਿੱਬਾ ਜੀ ਕੋਲ ਆਏ ਹਾਂ, ਵੈਦ ਸਾਹਿਬ ਕੋਲ, ਤੇ ਇਹਨਾਂ ਨੂੰ ਮਿਲਦੇ ਹਾਂ ਤੇ ਕਰਦੇ ਹਾਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਿ ਆਖਿਰ ਜੋ ਬਿਮਾਰੀਆਂ ਨੇ, ਜੋ ਇਨਸਾਨੀ ਸਰੀਰ ਨੇ, ਪਤਾ ਨਹੀਂ ਦਵਾਈਆਂ ਕਾਰਨ, ਜੋ ਰੇਹਾਂ ਸਪਰੇਹਾਂ ਦੇ ਕਾਰਨ, ਪਤਾ ਨਹੀਂ ਖਾਣ ਪੀਣ ਦੇ ਕਾਰਨ, ਪਤਾ ਨਹੀਂ ਵਾਤਾਵਰਨ ਦੇ ਕਾਰਨ, ਕਾਫੀ ਜਿਹੜਾ ਇਨਸਾਨੀ ਸਰੀਰ ਹੈ ਅੰਦਰੋਂ ਡੈਮੇਜ ਹੋ ਚੁੱਕਿਆ, ਬਿਲਕੁਲ ਕਮਜ਼ੋਰ ਹੋ ਚੁੱਕਿਆ, ਮਰਨ ਦੀ ਕਗਾਰ ਤੇ ਆ, ਬਿਲਕੁਲ ਖਤਮ ਹੋਇਆ ਪਿਆ। ਬਾਹਰੋਂ ਦੇਖਣ ਨੂੰ ਬੰਦਾ ਬੰਦਾ ਲੱਗਦਾ ਪਰ ਅੰਦਰੋਂ ਬਿਲਕੁਲ ਟੁੱਟਿਆ ਪਿਆ। ਤਾਂ ਦੋਸਤੋ, ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ, ਇਹਨਾਂ ਦੇ ਦੇਸੀ ਨੁਕਤੇ ਜਿਹੜੇ ਸਾਰੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੱਲਾਂ ਬਾਤਾਂ। ਤਾਂ ਸਭ ਤੋਂ ਪਹਿਲਾਂ ਆਪਾਂ ਵੈਦ ਸਾਹਿਬ ਦਾ ਸਵਾਗਤ ਕਰ ਲੈਂਦੇ ਹਾਂ। ਤਨੋਜ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਚੈਨਲ ਦੇ ਉੱਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਮਿਊਜ਼ੀਕਲ ਹੰਟਰ ਜਿੰਨੀ ਵੀ ਟੀਮ ਹੈ ਤੁਹਾਡੀ, ਐਮ ਐਚ ਨਿਊਜ਼ ਦਾ ਜੀ।
ਤਨੋਜ ਜੀ, ਜਿਹੜਾ ਤੁਸੀਂ ਦੇਸੀ ਨੁਕਤਿਆਂ ਦੇ ਨਾਲ ਜੋ ਦਵਾਈਆਂ ਤੁਸੀਂ ਤਿਆਰ ਕਰਦੇ ਹੋ, ਇਹ ਇਹਨਾਂ ਦੀ ਕੀ ਗਰੰਟੀ ਹੈ ਕਿ ਤੁਸੀਂ ਇਹ ਸੌ ਪਰਸੈਂਟ ਦੇਸੀ ਹੀ ਤਿਆਰ ਕਰਦੇ ਹੋ ਇਹਨਾਂ ਨੂੰ?
ਦੇਖੋ ਜੀ, ਇਹਦੀ ਗਰੰਟੀ ਇਹ ਆ ਵੀ ਜਿੰਨੀਆਂ ਵੀ ਅਸੀਂ ਦਵਾਈਆਂ ਤਿਆਰ ਕਰਦੇ ਹਾਂ ਬਿਲਕੁਲ ਸ਼ੁੱਧ ਹੁੰਦੀਆਂ ਨੇ, ਕੋਈ ਵੀ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਪਾਈ ਜਾਂਦੀ। ਆਪ ਤਿਆਰ ਕਰਦੇ ਹਾਂ, ਮਿਹਨਤ ਕਰਦੇ ਹਾਂ ਜੜੀ ਬੂਟੀਆਂ। ਕਈ ਜਿਹੜੀਆਂ ਜੜੀ ਬੂਟੀਆਂ ਨੇ ਬਾਜ਼ਾਰ ਚੋਂ ਲੈਣੀ ਹੁੰਦੀਆਂ ਨੇ, ਬਾਜ਼ਾਰ ਚੋਂ ਲੈ ਲੈਂਦੇ ਹਾਂ, ਤੇ ਕਈ ਜੜੀ ਬੂਟੀਆਂ ਨੇ ਅਸੀਂ ਜੰਗਲ ਚੋਂ ਆਪ ਲਿਆਉਣੀਆਂ ਪੈਂਦੀਆਂ ਨੇ, ਉਹ ਲਿਆਉਂਦੇ ਹਾਂ। ਤੇ ਬਾਕੀ ਇੱਕ ਗੱਲ ਹੋਰ ਵੀ ਆ, ਤੇ ਤੁਸੀਂ ਕਿਹਾ ਵੀ ਤੁਹਾਡੀ ਕੀ ਗਰੰਟੀ ਵੀ ਇਹ ਸ਼ੁੱਧ ਹੀ ਨੇ। ਬਾਕੀ ਮੈਂ ਤਾਂ ਤੁਹਾਨੂੰ ਫਾਰਮੂਲਾ ਦੱਸ ਦੂੰ ਵੀ ਤੁਸੀਂ ਆਹ ਆਹ ਚੀਜ਼ਾਂ ਪਾਉਣੀਆਂ ਨੇ, ਇੰਨੇ ਇੰਨੇ ਗ੍ਰਾਮ, ਇਹਨੂੰ ਆਹ ਕੁੱਟ ਲਓ, ਇਹਨੂੰ ਐਂ ਕਰ ਲਓ, ਇਹਨੂੰ ਕਰ ਲਓ, ਤੁਸੀਂ ਆਪਦੇ ਹੱਥੀਂ ਵੀ ਬਣਾ ਸਕਦੇ ਹੋ।
ਯਾਨੀ ਜਿਸਨੇ ਦਵਾਈ ਤਿਆਰ ਕਰਨੀ ਹੋਵੇ ਉਹ ਤੁਹਾਨੂੰ ਫੋਨ ਕਰਕੇ ਨੁਕਤਾ ਪੁੱਛ ਸਕਦਾ ਹੈ।
ਬਿਲਕੁਲ ਜੀ ਬਿਲਕੁਲ, ਆਪਦੇ ਘਰ ਬੈਠੇ ਆਪਦੇ ਤਿਆਰ ਕਰ ਸਕਦੇ ਹੋ ਤੇ ਘਰੇਲੂ ਟਿਪਸ ਵੀ ਪੁੱਛ ਸਕਦੇ ਹੋ ਤੁਸੀਂ ਕਿਵੇਂ ਬਿਮਾਰੀ ਦਾ ਹੱਲ ਕਰ ਸਕਦੇ ਹੋ, ਜਿਹੜੀ ਮਰਜ਼ੀ ਬਿਮਾਰੀ ਦਾ ਹੱਲ ਪੁੱਛ ਲਓ ਮੇਰੇ ਤੋਂ।
ਤਾਂ ਅੱਜ ਆਪਣੇ ਕੋਲੇ ਪਹਿਲਾ ਜਿਹੜਾ ਟੌਪਿਕ ਆ ਉਹ ਕੀ ਹੈ?
ਅੱਜ ਆਪਾਂ ਗੱਲ ਕਰਾਂਗੇ ਸ਼ੂਗਰ ਦੇ ਬਾਰੇ, ਕਿਉਂਕਿ ਜਿਹੜਾ ਸ਼ੂਗਰ ਆ, ਡਾਇਬੀਟੀਜ਼ ਆ, ਉਹ ਘਰ ਘਰ ਆ ਪੇਸ਼ੈਂਟ। ਆਪਾਂ ਇਹ ਵੀਡੀਓ ਸ਼ੂਗਰ ਵਾਲੇ ਦੇ ਲਈ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਆ। ਵੀਡੀਓ ਲੰਬੀ ਵੀ ਹੋ ਸਕਦੀ ਆ, ਪੂਰੀ ਵੀਡੀਓ ਦੇਖਿਓ। ਜਿਹੜੇ ਕਹਿੰਦੇ ਨੇ ਨਾ ਲੋਕ ਵੀ ਸਾਡੀ ਸ਼ੂਗਰ ਨਹੀਂ ਖਤਮ ਹੋ ਸਕਦੀ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਸ਼ੂਗਰ ਜੜ ਤੋਂ ਨਹੀਂ ਖਤਮ ਹੁੰਦੀ, ਤਾਂ ਤੁਹਾਡੀ ਜੜ ਤੋਂ ਸ਼ੂਗਰ ਖਤਮ ਹੋਊਗੀ। ਕਿਵੇਂ ਹੋਊਗੀ? ਤੁਸੀਂ ਸਿਰਫ ਮੇਰੀਆਂ ਜਿਹੜੀਆਂ ਗੱਲਾਂ ਨੇ ਉਹ ਮੰਨਣੀਆਂ ਨੇ, ਠੀਕ ਹੈ? ਗੱਲਾਂ ਮੇਰੀਆਂ ਮੰਨਣੀਆਂ ਨੇ, ਮੇਰੀਆਂ ਗੱਲਾਂ ਨਹੀਂ, ਇਹ ਗ੍ਰੰਥਾਂ ਦੀਆਂ ਗੱਲਾਂ ਮੰਨਣੀਆਂ ਨੇ। ਤੇ ਸਿਰਫ ਮੈਂ ਤਾਂ ਤੁਹਾਨੂੰ ਬੋਲ ਕੇ ਗ੍ਰੰਥਾਂ ਦੇ ਵਿੱਚੋਂ ਦੱਸਣੀਆਂ ਨੇ ਗੱਲਾਂ, ਤੁਸੀਂ ਸਿਰਫ ਮੇਰੀਆਂ ਗੱਲਾਂ ਮੰਨਣੀਆਂ ਨੇ, ਫੋਲੋ ਕਰਨੀਆਂ ਨੇ। ਤੇ ਜਿਹੜੀ ਤੁਹਾਡੀ ਸ਼ੂਗਰ ਨਾ ਕੰਟਰੋਲ ਹੋਈ ਤਾਂ ਤੁਸੀਂ ਮੈਨੂੰ ਕਹਿ ਦਿਓ, ਕੰਟਰੋਲ ਕੀ ਖਤਮ ਹੋਊਗੀ ਤੁਹਾਡੀ ਸ਼ੂਗਰ। ਅੱਜ ਤੱਕ ਕੋਈ ਐ ਕਿਸੇ ਨੇ ਚੈਲੰਜ ਨਹੀਂ ਕਰਿਆ ਹੋਣਾ ਵੀ ਤੁਹਾਡੀ ਸ਼ੂਗਰ ਖਤਮ ਨਹੀਂ ਹੁੰਦੀ। ਮੈਨੂੰ ਇੱਕ ਸਾਲ ਦੇ ਦਿਓ, ਮੇਰੇ ਮੁਤਾਬਕ ਇਹ ਗ੍ਰੰਥਾਂ ਦੇ ਮੁਤਾਬਕ ਤੁਸੀਂ ਚੱਲਿਓ, ਤੁਹਾਡੀ ਸ਼ੂਗਰ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ। ਤੇ ਮੈਂ ਆਪਦੇ ਪਰਿਵਾਰ ਦੇ ਵਿੱਚ ਆਪਦੇ ਦੋਸਤਾਂ ਮਿੱਤਰਾਂ ਦੀ ਬਹੁਤ ਜ਼ਿਆਦਾ ਸ਼ੂਗਰ ਠੀਕ ਕੀਤੀ।
ਤੇ ਵੈਦ ਸਾਹਿਬ, ਸ਼ੂਗਰ ਦਾ ਕਾਰਨ ਕੀ ਹੁੰਦਾ? ਸ਼ੂਗਰ ਹੁੰਦੀ ਹੀ ਕਿਉਂ ਹੈ? ਕਿਉਂਕਿ ਬਾਹਲੀ ਪੁਰਾਣੀ ਨਹੀਂ ਹੈ ਸ਼ੂਗਰ, ਕੁਝ ਹੀ ਸਮੇਂ ਤੋਂ ਹੋਣ ਲੱਗੀ ਹੈ ਤੇ ਹੁਣ ਕਾਫੀ ਜ਼ਿਆਦਾ ਫੈਲ ਚੁੱਕੀ ਹੈ।
ਬਿਲਕੁਲ, ਸ਼ੂਗਰ ਆਈ ਨੂੰ ਕਿੰਨਾ ਟਾਈਮ ਹੋ ਗਿਆ? ਸ਼ੂਗਰ ਜਾਂ ਵੀਹ ਪੱਚੀ ਸਾਲ ਹੀ ਹੋਏ ਨੇ ਜਿਹੜੀ ਸ਼ੂਗਰ ਸਾਡੇ ਹੁਣ ਪਰਿਵਾਰਾਂ ਦੇ ਵਿੱਚ ਘਰ ਘਰ ਆ ਚੁੱਕੀ ਆ। ਕਾਰਨ ਕੀ ਹੈ ਜੀ? ਦੇਖੋ, ਮੇਨ ਜਿਹੜਾ ਮੈਂ ਕਾਰਨ ਮੰਨਦਾ, ਜਿੱਥੋਂ ਤੱਕ ਮੇਰੀ ਸਟੱਡੀ ਕੀਤੀ ਵੀ ਆ, ਬਾਕੀ ਬਹੁਤ ਸਾਰੇ ਲੋਕ ਕਹਿੰਦੇ ਹੋਣਗੇ ਤੇਰੀ ਪੜ੍ਹਾਈ ਕੀ ਕਰੀ ਆ। ਮੇਰੀ ਜੀ ਸਰਕਾਰ ਜਿਵੇਂ ਡਿਪਲੋਮਾ ਹੁੰਦਾ ਡੀ ਫਾਰਮੇਸੀ ਦਾ, ਆਯੁਰਵੈਦਿਕ ਦੀ ਡਿਗਰੀ ਆ, ਤੇ ਉਹ ਮੇਰੀ ਕਰੀ ਹੋਈ ਆ। ਤੇ ਬਾਕੀ ਮੈਂ ਆਪਣੇ ਗੁਰੂ ਜੀ ਕੋਲੋਂ ਰਹਿ ਕੇ ਇਹ ਜਿਹੜੀ ਵਿੱਦਿਆ ਗਈ ਯੋਗ, ਤੇ ਇਹ ਮੈਂ ਗੁਰੂ ਚੇਲੇ ਦੀ ਜਿਹੜੀ ਪ੍ਰਣਾਲੀ ਚੱਲਦੀ ਆ ਰਹੀ ਹੈ ਵੈਦ ਦੀ, ਉਹ ਸਿੱਖਿਆ ਜੀ। ਤੇ ਕਾਰਨ ਮੈਂ ਕੀ ਮੰਨਦਾ, ਇੱਕ ਤਾਂ ਜਿਹੜੇ ਲੋਕਾਂ ਨੂੰ ਸਟ੍ਰੈਸ ਰਹਿੰਦੀ ਆ, ਟੈਨਸ਼ਨ ਰਹਿੰਦੀ ਆ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਹੋ ਰਹੀ ਆ। ਤੇ ਬਾਕੀ ਸਾਡਾ ਜਿਹੜਾ ਖਾਣ ਪਾਣਾ ਇਹ ਆ। ਤੇ ਬਾਕੀ ਇੱਕ ਜਦੋਂ ਕਿਸੇ ਦੀ ਮੰਮੀ ਨੂੰ ਹੋ ਜਾਂਦੀ ਹੈ ਤੇ ਗਾਹਾਂ ਉਹਦੇ ਪੁੱਤ ਨੂੰ ਹੋ ਜਾਂਦੀ ਹੈ, ਧੀ ਨੂੰ ਵੀ ਹੋ ਜਾਂਦੀ ਹੈ, ਗਾਹਾਂ ਪੀੜ੍ਹੀ ਦੀ ਪੀੜ੍ਹੀ ਦਰ ਪੀੜ੍ਹੀ ਵੀ ਚੱਲ ਰਹੀ ਹੈ, ਜੈਨਟਿਕ ਵੀ ਬਣ ਚੁੱਕੀ ਹੈ ਸ਼ੂਗਰ, ਸਾਡੇ ਖੂਨ ਦੇ ਵਿੱਚ ਆ ਚੁੱਕੀ ਹੈ, ਸਾਡੇ ਬਲੱਡ ਦੇ ਵਿੱਚ ਆ ਚੁੱਕੀ ਆ। ਤੇ ਬਾਕੀ ਦੂਜੀ ਗੱਲ, ਤੀਜੀ ਗੱਲ ਜਿਹੜੀ ਵੈਰੀ ਇੰਪੋਰਟੈਂਟ ਆ, ਜਦੋਂ ਦੀ ਸਾਡੇ ਹਿੰਦੁਸਤਾਨ ਦੇ ਵਿੱਚ ਸ਼ੂਗਰ ਆ ਗਈ, ਖੰਡ ਆ ਗਈ, ਤੇ ਉਦੋਂ ਦੀ ਸਾਡੇ ਪਰਿਵਾਰਾਂ ਦੇ ਵਿੱਚ ਜਿਹੜੀ ਸ਼ੂਗਰ ਆਉਣੀ ਸ਼ੁਰੂ ਹੋ ਗਈ। ਸ਼ੂਗਰ ਆ ਜਿਹੜੀ ਅੰਗਰੇਜ਼ ਨੇ ਅੰਗਰੇਜ਼ ਨੇ ਜਿਹੜੇ ਸ਼ੂਗਰ ਕਹਿੰਦੇ ਕਿਹਨੂੰ ਨੇ, ਖੰਡ ਨੂੰ ਸ਼ੂਗਰ ਕਹਿੰਦੇ ਨੇ। ਆਈ ਹੈ ਜਿਹੜੀ ਬਿਮਾਰੀ ਸਾਨੂੰ ਉੱਥੋਂ ਆਈ ਆ, ਇਹਦੀ ਜੜ ਆ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਕੈਮੀਕਲ ਨੇ ਉਹ ਪਾਏ ਜਾਂਦੇ ਨੇ, ਨਿਖਾਰਨ ਨੂੰ ਪਾਏ ਜਾਂਦੇ ਨੇ ਤੇ ਰਸਾਇਣ ਵੀ ਪਾਏ ਜਾਂਦੇ ਨੇ, ਹਨਾ, ਕੈਮੀਕਲ। ਉਸ ਤੋਂ ਬਾਅਦ ਜਦੋਂ ਅਸੀਂ ਚਾਹ ਬਣਾਉਂਦੇ ਹਾਂ ਤਾਂ ਉਹਨੂੰ ਪੂਰਾ ਕਾੜ੍ਹੀ ਜਾਂਦੇ ਹਾਂ, ਕਾੜ੍ਹੀ ਜਾਣਾ, ਤੇ ਉਹ ਸਾਡੇ ਲਈ ਖਤਰਨਾਕ ਆ। ਤੇ ਸਾਡੇ ਜਿਹੜਾ ਖੂ ਖੂਨ ਦਾ ਤੇਜ਼ਾਬੀਪਨ ਆ ਉਹ ਵਧਾ ਦਿੰਦੀ ਆ। ਸਾਡੇ ਖੂਨ ਦੇ ਵਿੱਚ ਇੱਕ ਗ੍ਰੰਥੀ ਆ, ਸਾਡੇ ਸਰੀਰ ਦੇ ਵਿੱਚ ਇੱਕ ਗ੍ਰੰਥੀ ਆ ਜਿਹੜੀ ਕਿ ਸਾਡੇ ਸਰੀਰ ਦਾ ਜਿਹੜਾ ਗਲੂਕੋਜ਼ ਦੀ ਮਾਤਰਾ ਉਹਨੂੰ ਕੰਟਰੋਲ ਦੇ ਵਿੱਚ ਕਰਦੀ ਆ। ਜਦੋਂ ਉਹ ਕੰਮ ਕਰਨਾ ਬੰਦ ਕਰ ਦਿੰਦੀ ਆ ਜਾਂ ਉਹਦਾ ਓਵਰਲੋਡ ਹੋ ਜਾਂਦਾ। ਅੱਜ ਅਸੀਂ ਕੀ ਕਰਦੇ ਹਾਂ?
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਵਿੰਦਰ ਸਿੰਘ ਹੈਗਾ।
ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਮੈਨੂੰ ਪ੍ਰੋਬਲਮ ਮੇਰੇ ਜੀ ਲੀਵਰ ਫੈਟੀ ਦੀ ਪ੍ਰੋਬਲਮ ਤੀ ਅਤੇ ਇੱਕ ਮੈਨੂੰ ਸ਼ੂਗਰ ਦੀ ਪ੍ਰੋਬਲਮ ਤੀ ਜੀ। ਮੇਰਾ ਸ਼ੂਗਰ ਪੰਜ ਸੌ ਸਾਢੇ ਪੰਜ ਸੌ ਤੱਕ ਰਹਿੰਦਾ ਸੀਗਾ ਜੀ।
ਅਤੇ ਇਸ ਤੋਂ ਬਾਅਦ ਜੀ ਮੈਂ ਆਪਾਂ ਨੇ ਇਹਦਾ ਤਨੋਜ ਬਾਈ ਤਨੋਜ ਟਿੱਬਾ ਜੀ, ਇਹਨਾਂ ਦੀ ਮੈਂ YouTube 'ਤੇ ਵੀਡੀਓ ਦੇਖੀ ਅਤੇ ਮੈਂ ਇਹਨਾਂ ਨਾਲ ਇਹਨਾਂ ਨਾਲ ਮੇਰਾ ਕਨੈਕਟ ਹੋਇਆ ਅਤੇ ਮੈਂ ਇਹਨਾਂ ਤੋਂ ਦਵਾਈ ਸਟਾਰਟ ਕਰੀ ਅਤੇ ਆਪਦੀ ਜੀ। ਅਤੇ ਹੁਣ ਮੇਰਾ ਸ਼ੂਗਰ ਪੰਜ ਸੌ ਤੋਂ ਘੱਟ ਕੇ ਮਤਲਬ ਕਿ ਬਹੁਤ ਫਰਕ ਪਿਆ ਜੀ, ਇੱਕ ਸੌ ਡੇਢ ਸੌ ਅਤੇ ਵਿੱਚ ਵਿੱਚ ਰਹਿੰਦਾ, ਸੌ ਡੇਢ ਸੌ ਜੀ। ਇਹਨਾਂ ਤੋਂ ਵੀ ਬਹੁਤ ਵਧੀਆ ਦਵਾਈ ਆ ਜੀ ਇਹਨਾਂ ਲਵੇ।
ਪਹਿਲਾਂ ਤੁਸੀਂ ਕਿੱਥੋਂ ਕਿੱਥੋਂ ਦਵਾਈ ਖਾਧੀ?
ਪਹਿਲਾਂ ਜੀ ਮੈਂ ਕਈ ਬਹੁਤ ਡਾਕਟਰ ਬਦਲਤੇ ਜੀ, ਮਲੇਰਕੋਟਲਾ, ਸੰਗਰੂਰ, ਲੁਧਿਆਣਾ, ਪਟਿਆਲਾ, ਜਿੱਥੋਂ ਵੀ ਮੈਨੂੰ ਮਤਲਬ ਕਿ ਸਹੀ ਲੱਗਦਾ ਸੀ ਮੈਂ ਦਵਾਈ ਲੈਂਦਾ ਸੀ, ਪਰ ਮੈਨੂੰ ਕਿਤੋਂ ਫਰਕ ਨਹੀਂ ਪਿਆ ਜੀ। ਫਰਕ ਪੈਂਦਾ ਸੀਗਾ, ਫੇਰ ਮੇਰਾ ਉੱਦਾਂ ਦਾ ਉੱਦਾਂ ਹੀ ਹੋ ਜਾਂਦਾ ਸੀਗਾ ਜੀ।
ਅਤੇ ਹੁਣ ਤੁਸੀਂ ਲੋਕਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਜੀ ਮੈਂ ਇਹੀ ਕਹਿਣਾ ਚਾਹੁੰਦਾ, ਆਈ ਬਾਈ ਤਨੋਜ ਟਿੱਬਾ, ਇਹਨਾਂ ਲਵੇ ਜਾਓ ਜੀ, ਇਹਨਾਂ ਲਵੇ ਦਵਾਈ ਆ ਜੋ ਇਹਨਾਂ ਦੀ ਦਵਾਈ ਛੇਤੀ ਅਸਰ ਕਰਨਾ ਸ਼ੁਰੂ ਕਰ ਜਿਵੇਂ ਜਿਵੇਂ ਪਰਹੇਜ਼ ਦੱਸਦੇ ਨੇ ਬਾਈ।
ਜਾਣੀ ਕਿ ਵਿਸ਼ਵਾਸ ਰੱਖ ਕੇ ਦਵਾਈ ਖਾਓ ਅਤੇ ਪਰਹੇਜ਼ ਰੱਖੋ ਅਤੇ ਪਰਹੇਜ਼ ਰੱਖੋ।
ਹਾਂ, ਵਿਸ਼ਵਾਸ ਰੱਖ ਕੇ, ਹਾਂ, ਇਹ ਜਿੱਦਾਂ ਜਿੱਦਾਂ ਪਰਹੇਜ਼ ਦੱਸਦੇ ਨੇ ਉੱਦਾਂ ਉੱਦਾਂ ਪਰਹੇਜ਼ ਰੱਖੋ। ਨਾਲੇ ਜੀ ਮੈਨੂੰ ਲੀਵਰ ਦੀ ਵੀ ਪ੍ਰੋਬਲਮ ਸੀ, ਤ ਤੇਜ਼ਾਬ, ਗੈਸ, ਕਬਜ਼, ਇਹ ਮੈਨੂੰ ਮੇਰਾ ਬਹੁਤ ਜ਼ਿਆਦਾ ਵੱਧਦਾ ਸੀਗਾ ਅਤੇ ਹੁਣ ਮੇਰਾ ਬਿਲਕੁਲ ਹੀ ਸੈੱਟ ਆ ਜੀ। ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਦਾ ਬਾਈਆਂ ਦਾ ਬਹੁਤ ਧੰਨਵਾਦ, ਤਨੋਜ ਬਾਈ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ, ਇਹ ਬਹੁਤ ਵਧੀਆ ਦਵਾਈ ਦਿੰਦੇ ਨੇ ਜੀ।
ਜਿੰਨੀਆਂ ਵੀ ਚੀਜ਼ਾਂ ਨੇ ਮਿੱਠੇ ਵਾਲੀਆਂ ਖਾਂਦੇ ਹਾਂ, ਕਾਰਬੋਹਾਈਡਰੇਟ ਖਾਂਦੇ ਹਾਂ ਵੱਧ ਤੋਂ ਵੱਧ, ਇਸੇ ਕਰਕੇ ਸਾਨੂੰ ਮੋਟਾਪਾ ਆ ਰਿਹਾ। ਤੇ ਅਸੀਂ ਕੀ ਕਰਦੇ ਆਂਗੇ, ਬਰਫੀ ਖਾ ਲਈ, ਗੁਲਾਬ ਜਾਮਣ ਖਾ ਲਈ, ਚਾਹ ਪੀ ਲਈ, ਕਦੇ ਕੁਛ ਪੀ ਲਿਆ, ਕਦੇ ਕੁਛ ਪੀ ਲਿਆ। ਤੇ ਉਸ ਤੋਂ ਬਾਅਦ ਜਿਹੜਾ ਫਾਸਟ ਫੂਡ ਹੈ ਇਹ ਆ, ਤੇ ਬਾਕੀ ਜਿਹੜੀ ਖੰਡ ਆ, ਸੌਰੀ ਸਾਡੀ ਅੱਜ ਆਟਾ ਅਸੀਂ ਖਾ ਰਹੇ ਹਾਂ, ਆਟੇ ਦੇ ਵਿੱਚ ਕੀ ਆ? ਆਟਾ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਖਤਰਨਾਕ ਹੈ, ਇਹਦੇ ਵਿੱਚ ਗਲੂਕੋਜ਼ ਦੀ ਬਹੁਤ ਜ਼ਿਆਦਾ ਮਾਤਰਾ ਹੈਗੀ। ਸਾਡੇ ਅਨਾਜ ਨੇ ਜਿਹੜੇ, ਤੇ ਸਾਡੇ ਅਨਾਜ ਬਹੁਤ ਜ਼ਿਆਦਾ ਦੂਸ਼ਿਤ ਹੋ ਚੁੱਕੇ ਨੇ। ਤੇ ਦੂਜੀ ਗੱਲ, ਇਹਦੇ ਵਿੱਚ ਯੂਰੀਆ ਬਹੁਤ ਜ਼ਿਆਦਾ ਪਾਇਆ ਜਾਂਦਾ। ਸਾਡੇ ਜਿਹੜੇ ਸਰੀਰ ਨੂੰ ਖੁਰਾਕ ਮਿਲਣੀ ਚਾਹੀਦੀ ਆ ਤੇ ਉਹ ਮਿਲ ਨਹੀਂ ਰਹੀ। ਹੁਣ ਮੈਂ ਤੁਹਾਨੂੰ ਉਦਾਹਰਨ ਦੇ ਕੇ ਸਮਝਾਉਣਾ ਇੱਕ। ਇਹ ਆਪਣੇ ਕੋਲ ਡੱਬਾ ਪਿਆ ਜੀ, ਠੀਕ ਹੈ। ਜਦੋਂ ਆਪਾਂ ਡੱਬੇ ਨੂੰ ਭਰ ਦਾਂਗੇ ਕੀ ਹੋਊਗਾ? ਕੀ ਹੋਊਗਾ? ਭਰ ਦਾਂਗੇ, ਡੁੱਲੂਗਾ ਨਾ। ਤੇ ਉਸੇ ਤਰ੍ਹਾਂ ਹੀ ਸਾਡੀ ਗ੍ਰੰਥੀ ਹੈ ਜਿਹੜੀ ਪੈਂਕਰੀਜ਼, ਸਾਡੇ ਸਰੀਰ ਦੇ ਵਿੱਚ ਗ੍ਰੰਥੀ ਹੈ ਜਿਹੜੀ ਸਾਡੇ ਸ਼ੂਗਰ ਨੂੰ ਕੰਟਰੋਲ ਕਰਦੀ ਹੈ, ਗਲੂਕੋਜ਼ ਦੀ ਮਾਤਰਾ ਨੂੰ ਕੰਟਰੋਲ ਕਰਦੀ ਹੈ। ਜਦੋਂ ਅਸੀਂ ਉਹਦੇ ਵਿੱਚ ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ, ਜਾਂ ਤਾਂ ਇਹ ਕਮਜ਼ੋਰ ਹੋ ਜੂ ਜਾਂ ਓਵਰਫਲੋ ਹੋ ਜੂ। ਤੇ ਓਵਰਫਲੋ ਜਦੋਂ ਹੋ ਜਾਂਦੀ ਹੈ ਸਾਡੀ, ਜਦੋਂ ਅਸੀਂ ਬਲੱਡ ਟੈਸਟ ਕਰਦੇ ਹਾਂ ਤਾਂ ਸਾਡੇ ਗਲੂਕੋਜ਼ ਦੀ ਜਿਹੜੀ ਮਾਤਰਾ ਹੈਗੀ, ਸ਼ੂਗਰ ਦੀ ਮਾਤਰਾ, ਉਹ ਵਧੀ ਹੁੰਦੀ ਹੈ। ਤੇ ਇਸੇ ਕਰਕੇ ਤੁਸੀਂ ਆਪਣੀ ਡਾਈਟ ਦਾ ਵੱਧ ਤੋਂ ਵੱਧ ਖਿਆਲ ਰੱਖੋ। ਬਹੁਤ ਸਾਰੀਆਂ ਜੜੀ ਬੂਟੀਆਂ ਇੱਦਾਂ ਦੀਆਂ ਨੇ ਜਿਹੜੀਆਂ ਸਾਡੇ ਖੂਨ ਦੇ ਵਿੱਚੋਂ ਸ਼ੂਗਰ ਦਾ ਜਿਹੜਾ ਹੈਗਾ ਪ੍ਰਭਾਵ ਆ ਉਹ ਘਟਾ ਦਿੰਦੀਆਂ ਨੇ, ਤੇ ਕਈ ਜੜੀ ਬੂਟੀਆਂ ਇੱਦਾਂ ਦੀਆਂ ਜਿਹੜੀਆਂ ਬਿਲਕੁਲ ਖਤਮ ਕਰ ਦਿੰਦੀਆਂ ਨੇ। ਤੇ ਸ਼ੂਗਰ ਕਰਦਾ ਕੀ ਆ? ਸਾਡੇ ਸਰੀਰ ਨੂੰ ਖੋਖਲਾ ਕਰ ਦਿੰਦਾ। ਬਹੁਤ ਸਾਰੇ ਲੋਕਾਂ ਨੂੰ ਦਮ ਚੜ੍ਹਨ ਲੱਗ ਜਾਂਦਾ ਗਾ, ਤੇ ਮਰਦਾਨਾ ਸ਼ਕਤੀ ਹੈ ਜਿਹੜੀ ਉਹਨਾਂ ਦੀ ਉਹ ਵੀ ਕਮਜ਼ੋਰ ਹੋ ਜਾਂਦੀ ਹੈਗੀ। ਇਹ ਦੇਖੋ ਸ਼ੂਗਰ ਆ ਜਿਹੜਾ ਕੀ ਕਰਦਾ, ਜਿਹੜਾ ਸਾਡੇ ਇਹ ਸਰੀਰ ਦੇ ਕੀ ਨੇ, ਸੈੱਲ ਨੇ, ਪੱਠੇ ਨੇ ਇਹ।
ਪੱਠਿਆਂ ਨੂੰ ਸ਼ੂਗਰ ਹੈ ਜਿਹੜਾ ਉਹ ਕੀ ਕਰ ਦਿੰਦਾ, ਮਤਲਬ ਖੋਖਲਾ ਕਰ ਦਿੰਦਾ, ਪੱਠੇ ਕਮਜ਼ੋਰ ਕਰ ਦਿੰਦਾ ਸ਼ੂਗਰ ਜਦੋਂ ਸਾਡੇ ਆ ਜਾਂਦਾ। ਤਾਂ ਉਹਦੇ ਲਈ ਡਾਈਟ ਬਹੁਤ ਵੱਡੀ ਅਹਿਮ ਭੂਮਿਕਾ ਨਿਭਾਉਂਦਾ, ਮਤਲਬ ਸ਼ੂਗਰ ਕੰਟਰੋਲ ਕਰਨ ਦੇ ਵਿੱਚ। ਤੇ ਉਹਦੇ ਲਈ ਅਸੀਂ ਕਰਨਾ ਕੀ ਆ, ਹੁਣ ਆਪਾਂ ਕਾਰਨ ਦੱਸਦੇ ਵੀ ਹੁੰਦਾ ਕਾਰਨ ਕੀ ਨੇ, ਤੇ ਹੁਣ ਆਪਾਂ ਰੋਕਥਾਮ ਕਿਵੇਂ ਰੋਕਥਾਮ ਕਰ ਸਕਦੇ
ਨਹੀਂ ਵੈਸਾ ਪਹਿਲਾਂ ਇਹਦੇ ਲੱਛਣ ਦੱਸੋ। ਦੇਖੋ, ਹਰ ਇੱਕ ਬੰਦਾ ਦਾ ਟੈਸਟ ਨਹੀਂ ਕਰਵਾਉਂਦਾ, ਪਤਾ ਹੀ ਨਹੀਂ, ਲੋਕ ਅੱਧੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਮੈਨੂੰ ਸ਼ੂਗਰ ਹੋ ਚੁੱਕੀ ਹੈ। ਇਹਦੇ ਲੱਛਣ ਕੀ ਨੇ? ਸ਼ੁਰੂਆਤੀ ਲੱਛਣ, ਜਦੋਂ ਸ਼ੂਗਰ ਹੋਊਗਾ ਇਹਦੇ ਸ਼ੁਰੂਆਤੀ ਲੱਛਣ ਕੀ ਨੇ?
ਹਾਂ। ਦੇਖੋ, ਸ਼ੁਰੂਆਤੀ ਲੱਛਣ ਇੱਕ ਤਾਂ ਜਿਹੜੇ ਬੰਦੇ ਨੂੰ ਸ਼ੁਰੂਆਤੀ ਲੱਖ ਲੱਛਣ ਨੇ ਉਹ ਬਹੁਤ ਸਾਰੇ ਉਹਨਾਂ ਨੂੰ ਦਮ ਚੜ੍ਹਨ ਲੱਗ ਜਾਂਦਾ ਕੰਮ ਕਰਦਿਆਂ ਕਰਦਿਆਂ ਨੂੰ, ਉਹਨਾਂ ਦੇ ਸਰੀਰ ਦੇ ਵਿੱਚ ਥਕਾਵਟ ਹੈ ਜਿਹੜੀ ਉਹ ਮਹਿਸੂਸ ਕਰਦੇ ਰਹਿੰਦੇ ਨੇ। ਤੇ ਉਹਨਾਂ ਨੂੰ ਕੀ ਹੁੰਦਾ, ਇੱਕ ਤਾਂ ਬਾਥਰੂਮ ਆ ਜਿਹੜਾ ਉਹ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ। ਜਦੋਂ ਆਪਾਂ ਕਿਤੇ ਵੀ ਬਾਥਰੂਮ ਕਰਦੇ ਹਾਂ ਤਾਂ ਜਦੋਂ ਜਿਹੜੇ ਬੰਦੇ ਨੂੰ ਸ਼ੂਗਰ ਹੋਵੇ ਤਾਂ ਉੱਥੇ ਕੀੜੇ ਆ ਜਾਂਦੇ ਨੇ, ਕੀੜੇ ਉਹਦੇ ਬਾਥਰੂਮ ਜ਼ਿਆਦਾ ਪੈ ਜਾਂਦੇ ਨੇ, ਕਿਉਂਕਿ ਉਹਦੇ ਜਿਹੜਾ ਖੂਨ ਦਾ ਜਿਹੜਾ ਤੇਜ਼ਾਬੀਪਨ ਆ ਉਹ ਵੱਧ ਜਾਂਦਾ। ਤੇ ਜਿਹੜਾ ਮਤਲਬ ਬਾਥਰੂਮ ਆ ਸਾਡਾ ਮਤਲਬ ਮਿੱਠਾ ਗਾ, ਜਿਵੇਂ ਆਪਾਂ ਮਿੱਠੇ ਦੀ ਗੱਲ ਲਾਈਏ ਤਾਂ ਪੁਣ ਕੇ ਆਉਣਾ, ਫਿਲਟਰ ਹੋ ਕੇ ਫਿਲਟਰ ਤੋਂ ਬਿਨਾਂ ਹੀ ਆਈ ਜਾਂਦਾ ਰਹਿੰਦਾ, ਤੇ ਸਾਡੇ ਸਰੀਰ ਦੀ ਜਿਹੜੀ ਚਰਬੀ ਆ ਉਹ ਖੁਰਦੀ ਰਹਿੰਦੀ ਆ। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਜਿਹੜੇ ਮੋਟੇ ਹੁੰਦੇ ਨੇ ਉਹ ਪਤਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਵੀ ਬਹੁਤ ਵੱਡੀ ਪਹਿਚਾਣ ਆ ਸ਼ੂਗਰ ਦੇ ਪੇਸ਼ੈਂਟ ਦੀ। ਦੇਖ ਲਿਓ ਤੁਸੀਂ, ਉਹ ਪਤਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦਾ ਜਿਹੜਾ ਰੰਗ ਹੈ ਉਹ ਚਿੱਟਾ ਹੋਣਾ ਸ਼ੁਰੂ ਹੋ ਜਾਊਗਾ, ਤੇ ਉਹਨਾਂ ਦੀ ਜਿਹੜੀ ਖੂਨ ਦੀ ਮਾਤਰਾ ਉਹ ਵੀ ਘਟਣੀ ਸ਼ੁਰੂ ਹੋ ਜਾਂਦੀ ਆ।
ਹਾਂ, ਹੁਣ ਆਪਾਂ ਗੱਲ ਕਰੀਏ ਕਿ ਇਸ ਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ, ਇਸ ਨੂੰ ਰੋਕ ਕਿਵੇਂ ਸਕਦੇ ਹਾਂ?
ਦੇਖੋ, ਰੋਕਥਾਮ ਦੇ ਲਈ ਇੱਕ ਡਾਈਟ ਆ, ਤੁਸੀਂ ਉਹ ਡਾਈਟ ਫੋਲੋ ਕਰਨੀ ਆ। ਕੀ ਕਰਨੀ ਹੈਗੀ ਤੇ ਉਹਨੂੰ, ਤੇ ਇੱਕ ਤੁਸੀਂ ਡਾਈਟ ਆ ਜਿਹੜੀ ਉਹ ਫੋਲੋ ਕਰਨੀ ਆ। ਮੰਨ ਕੇ ਚੱਲੋ ਤੁਸੀਂ ਤੁਹਾਡਾ ਵਜਨ ਆ ਜਿਹੜਾ ਅੱਸੀ ਕਿੱਲੋ ਆ, ਤਾਂ ਤੁਸੀਂ ਅੱਠ ਸੌ ਗ੍ਰਾਮ ਆ ਜਿਹੜਾ ਫਰੂਟ ਲੈਣਾ ਗਾ, ਤੇ ਫਰੂਟ ਲੈਣਾ, ਸੈਲਡ ਲੈਣਾ, ਤੁਸੀਂ ਦੋ ਸੌ ਸੌ ਗ੍ਰਾਮ, ਦੋ ਦੋ ਸੌ ਗ੍ਰਾਮ ਮਤਲਬ ਸਵੇਰੇ ਇੱਕ ਪਲੇਟ ਦੇ ਵਿੱਚ ਪਾ ਲੈਣਾ। ਉਹਦੇ ਵਿੱਚ ਸਬਜ਼ੀਆਂ ਪਾ ਲੈਣੀਆਂ ਨੇ, ਕੱਕੜੀ, ਕਰੇਲਾ, ਜੋ ਵੀ ਅਸੀਂ ਮਤਲਬ ਕੱਚੀ ਸਬਜ਼ੀ ਖਾ ਸਕਦੇ ਹਾਂ ਉਹ ਪਾ ਲਈ ਪਲੇਟ ਦੇ ਵਿੱਚ। ਇੱਕ ਤੁਸੀਂ ਫਰੂਟ ਹੈ ਜਿਹੜੇ ਮੌਸਮੀ ਫਰੂਟ ਨੇ, ਦੋ ਫਰੂਟ ਆ ਉਹ ਖਾ ਲੈਣੇ ਆ। ਤੇ ਬਾਰਾਂ ਵਜੇ ਤੱਕ ਇਹ ਤੁਸੀਂ ਜਿਹੜੀ ਡਾਈਟ ਆ ਉਹ ਰੱਖਣੀ ਆ। ਤੇ ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਅਨਾਜ ਲੈਣਾ। ਤੇ ਬਾਕੀ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਉਹ ਕਣਕ, ਚਾਵਲ ਇਹ ਚੀਜ਼ਾਂ ਨਾ ਲੈਣ। ਇੱਕ ਕੋਦਰਾ, ਕੰਗਣੀ, ਜਵਾਹਰ ਇਹ ਚੀਜ਼ਾਂ ਦਾ ਜਿਹੜਾ ਤੁਸੀਂ ਅਨਾਜ ਆ ਉਹ ਲੈ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਦੁਪਹਿਰੇ ਇਹ ਲੈਣਾ, ਸ਼ਾਮ ਨੂੰ ਫਿਰ ਤੁਸੀਂ ਜਿਹੜਾ ਫਲ ਤੇ ਤੁਸੀਂ ਕੱਚੀ ਸਬਜ਼ੀ ਹੈ ਜਿਹੜੀ ਪਲੇਟ ਭਰ ਕੇ ਉਹ ਖਾਣੀ ਆ, ਤੇ ਪਲੇਟ ਭਰ ਕੇ ਫਰੂਟ ਖਾਣੇ ਆ। ਤੁਸੀਂ ਇਹ ਡਾਈਟ ਹੈ ਜਿਹੜੀ ਰੈਗੂਲਰ ਅਪਣਾਉਣੀ ਆ ਤਾਂ ਤੁਹਾਡਾ ਜਿਹੜਾ ਤੁਸੀਂ ਦੇਖੋਗੇ ਜਿਹੜਾ ਸ਼ੂਗਰ ਆ ਤੁਹਾਡਾ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ। ਤੇ ਬਾਕੀ ਤੁਸੀਂ ਇਹਦੇ ਵਿੱਚ ਨਾਰੀਅਲ ਪਾਣੀ ਹੈ ਜਿਹੜਾ ਇੱਕ ਜਾਂ ਦੋ ਨਾਰੀਅਲ ਪਾਣੀ ਹੈ ਜਿਹੜੇ ਉਹ ਡੇਲੀ ਤੁਸੀਂ ਪੀਣੇ ਆ।
ਤੇ ਬਾਕੀ ਇਹ ਚੀਜ਼ ਤੁਸੀਂ ਕਰ ਸਕਦੇ ਹੋ, ਇਹ ਨਹੀਂ ਕਰਨਾ ਤੇ ਇੱਕ ਹੋਰ ਨੁਸਖਾ ਮੈਂ ਤੁਹਾਨੂੰ ਉਹ ਦੱਸਦਾ। ਤਾਂ ਤੁਸੀਂ ਸਹੰਜਣੇ ਦਾ ਬੂਟਾ ਸਾਰਿਆਂ ਨੇ ਸੁਣਿਆ ਹੋਣਾ। ਸਹੰਜਣਾ ਕੀ ਆ? ਉਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ ਮੋਰਿੰਗਾ ਤੇ ਸਾਊਥ ਦੇ ਵਿੱਚ ਉਹਨੂੰ ਡਰਮਸਟਿਕ ਕਿਹਾ ਜਾਂਦਾ। ਉਹਦਾ ਤੁਸੀਂ ਪਾਊਡਰ ਬਣਾ ਲੈਣਾ, ਉਹਦਾ ਪਾਊਡਰ ਬਣਾ ਕੇ ਉਹਨੂੰ ਛਾਂ ਦੇ ਵਿੱਚ ਸੁਕਾ ਲੈਣਾ ਤੇ ਉਹਦਾ ਅੱਧਾ ਚਮਚਾ ਸਵੇਰੇ ਤੇ ਅੱਧਾ ਸ਼ਾਮ ਨੂੰ ਤੁਸੀਂ ਉਹ ਲੈਣਾਗਾ। ਤੇ ਇਹਦੇ ਵਿੱਚ ਪਾਣੀ ਹੈ ਜਿਹੜਾ ਵੱਧ ਤੋਂ ਵੱਧ ਪੀਣਾ, ਕਿਉਂਕਿ ਖੁਸ਼ਕ ਜ਼ਿਆਦਾ ਹੁੰਦਾ। ਤੇ ਬਾਕੀ ਹਾਂ, ਇਹਦੇ ਲਈ ਐਂਟੀ ਸ਼ੂਗਰ ਬਹੁਤ ਸਾਰੀਆਂ ਜੜੀ ਬੂਟੀਆਂ ਨੇ, ਜਿਵੇਂ ਗੁੜਮਾਰ ਹੋ ਗਈ ਇਹ, ਤੇ ਕਰੇਲੇ ਹੋ ਗਏ, ਬਾੜ ਕਰੇਲਾ ਹੋ ਗਿਆ, ਨਿੰਮ ਦੇ ਪੱਤੇ ਹੋ ਗਏ, ਨਿੰਮ ਦੀ ਦਾਤਣ ਹੋ ਗਈ। ਇਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਖਾ ਸਕਦੇ ਹੋ। ਇਹ ਤੁਹਾਡੇ ਐਂਟੀ ਸ਼ੂਗਰ ਨੇ, ਤੁਹਾਡੀ ਬਾਡੀ ਦੇ ਵਿੱਚ ਤਾਕਤ ਵੀ ਲੈ ਕੇ ਆਉਣਗੇ। ਨਾਲ ਜਿਵੇਂ ਸਫੈਦ ਮੁਸਲੀ, ਅਸਵਗੰਧਾ, ਇਹ ਚੀਜ਼ਾਂ ਦਾ ਵੀ ਤੁਸੀਂ ਇਸਤੇਮਾਲ ਹੈ ਜਿਹੜਾ ਨਾਲ ਕਰ ਸਕਦੇ ਹੋ।
ਵੈਦ ਸਾਹਿਬ, ਜੇ ਆਪਾਂ ਇਸ ਦੀ ਸ਼ੂਗਰ ਦੀ ਦਵਾਈ ਦੀ ਗੱਲ ਕਰੀ ਤਾਂ ਇਹਦੀ ਕੋਈ ਸਪੈਸ਼ਲ ਦਵਾਈ ਤਿਆਰ ਹੁੰਦੀ ਹੈ? ਜਿਵੇਂ ਤੁਸੀਂ ਇਹ ਵਾਲਾ ਪਾਊਡਰ ਜਿਹੜਾ ਸ਼ੂਗਰ ਵਾਸਤੇ ਕਹਿ ਰਹੇ ਹੋ, ਸਪੈਸ਼ਲੀ ਪਾਊਡਰ ਇਹ, ਇਹਦਾ ਇਹ ਕਿਵੇਂ ਤਿਆਰ, ਜੇ ਕਿਸੇ ਨੇ ਘਰੇ ਤਿਆਰ ਕਰਨਾ ਹੋਵੇ ਉਹ ਕਰ ਸਕਦਾ, ਉਹਦੇ ਲਈ ਮਤਲਬ ਤੁਹਾਡੇ ਨਾਲ ਕੰਟੈਕਟ ਕਰੇ?
ਬਿਲਕੁਲ, ਇਹ ਜਿਹੜਾ ਪਾਊਡਰ ਹੈ, ਤੁਸੀਂ ਇਹ ਪਾਊਡਰ ਤਾਂ ਤਿਆਰ ਹੈ ਕਰ ਸਕਦੇ ਹੋ, ਪਰ ਜਿਹੜੀਆਂ ਇਹ ਗੋਲੀਆਂ ਨੇ ਇਹ ਤਿਆਰ ਨਹੀਂ ਹੋਣੀਆਂ, ਕਿਉਂਕਿ ਇਹਦੀ ਬਕਾਇਦਾ ਪ੍ਰਕਿਰਿਆ ਹੈਗੀ, ਇਹਨੂੰ ਟਾਈਮ ਹੈ ਜਿਹੜਾ ਉਹ ਕਾਫੀ ਲੱਗ ਜਾਂਦਾ। ਇਹਨੂੰ ਛੇ ਮਹੀਨਿਆਂ ਦਾ ਟਾਈਮ ਹੈ ਉਹ ਲੱਗ ਜਾਂਦਾ, ਕਿਉਂਕਿ ਕਈ ਜੜੀ ਬੂਟਿਆਂ ਦਾ ਜਿਹੜਾ ਘੋਲ ਆ ਤਿਆਰ ਕਰਕੇ ਆਪਾਂ ਨੂੰ ਧਰਤੀ ਦੇ ਵਿੱਚ ਦੱਬਣਾ ਪੈਂਦਾ। ਉਸ ਤੋਂ ਬਾਅਦ ਛੇ ਮਹੀਨਿਆਂ ਦਾ ਪ੍ਰੋਸੈਸ ਆ, ਉਹ ਦੱਬਣਾ ਪੈਂਦਾ ਤੇ ਉਸ ਤੋਂ ਬਾਅਦ ਇਹ ਤਿਆਰ ਹੁੰਦੀ ਆ, ਖਮੀਰ ਬਣ ਜਾਂਦੇ ਨੇ ਇਹਦੇ। ਖਮੀਰ ਬਣ ਕੇ ਉਹ ਤੋਂ ਬਾਅਦ ਸੁਕਾਉਣੇ ਪੈਂਦੇ ਨੇ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਜੜੀਆਂ ਬੂਟੀਆਂ ਪਾ ਕੇ ਇਹਨੂੰ ਰਗੜਾਈ ਹੈ ਜਿਹੜੀ ਕਰਨੀ ਪੈਂਦੀ ਆ, ਤੇ ਫਿਰ ਇਹਦੀਆਂ ਜਿਹੜੀਆਂ ਗੋਲੀਆਂ ਨੇ ਉਹ ਵੱਟਣੀਆਂ ਪੈਂਦੀਆਂ ਨੇ। ਇਹਦੇ ਵਿੱਚ ਕਾਫੀ ਅਸੀਂ ਬਹੁਤ ਵਧੀਆ ਜੜੀ ਬੂਟੀਆਂ ਪਾਈਆਂ ਹੋਈਆਂ ਨੇ, ਜਿਵੇਂ ਗੁੜਮਾਰ ਜਿਹੜੀ ਬੂਟੀ ਆ, ਤੇ ਗੁੜਮਾਰ ਬੂਟੀ ਕੀ ਕਰਦੀ ਆ? ਗੁੜਮਾਰ ਬੂਟੀ ਆ ਜਿਹੜੀ ਸਾਡਾ ਜਿਹੜਾ ਖੂਨ ਆ ਉਹਨੂੰ ਪਿਉਰੀਫਾਈ ਕਰਦੀ ਆ, ਖੂਨ ਨੂੰ ਸਾਫ਼ ਕਰਦੀ ਆ। ਇਹਦੇ ਵਿੱਚ ਗਲੋ ਪਾਈ ਜਾਂਦੀ ਆ, ਗਲੋ ਵੀ ਸਾਡੇ ਲਈ ਬਹੁਤ ਜ਼ਿਆਦਾ ਜਿਹੜੀ ਫਾਇਦੇਮੰਦ ਹੁੰਦੀ ਆ। ਬਾਕੀ ਇਹਦੇ ਵਿੱਚ ਤੁਲਸੀ ਪਾਈ ਜਾਂਦੀ ਹੈ, ਜਮੈਣਾ ਪਾਈ ਜਾਂਦੀਆਂ ਨੇ ਚਾਰ ਪ੍ਰਕਾਰ ਦੀਆਂ, ਤੇ ਇਹਦੇ ਵਿੱਚ ਕਾਫੀ ਹੋਰ ਵੀ ਕਰੇਲਾ ਪਾਇਆ ਜਾਂਦਾ, ਬਾੜ ਕਰੇਲਾ ਹੋ ਗਿਆ, ਵੱਡਾ ਕਰੇਲਾ ਹੋ ਗਿਆ, ਨਿੰਮ ਦੇ ਪੱਤੇ ਹੋ ਗਏ, ਤੇ ਕੁਟਕੀ ਹੋ ਗਈ, ਤੇ ਜਾਮਣ ਦੀ ਹਿੜਕ ਹੋ ਗਈ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਾਈਆਂ ਜਾਂਦੀਆਂ ਨੇ ਇਹਦੇ ਵਿੱਚ, ਤੇ ਫਿਰ ਇਹ ਜਿਹੜਾ ਪਾਊਡਰ ਤਿਆਰ ਹੁੰਦਾ ਗਾ। ਤੇ ਬਾਕੀ ਇਹ ਤੁਸੀਂ ਪਾਊਡਰ ਆਪ ਵੀ ਘਰੇ ਵੀ ਤਿਆਰ ਕਰ ਸਕਦੇ ਹੋ, ਤੁਸੀਂ ਮੇਰੇ ਤੋਂ ਫੋਨ ਕਰਕੇ ਇਹਦਾ ਫਾਰਮੂਲਾ ਵੀ ਪੁੱਛ ਸਕਦੇ ਹੋ, ਆਪਦੇ ਘਰ ਬੈਠੇ ਵੀ ਤਿਆਰ ਕਰਵਾ ਸਕਦੇ ਹੋ। ਤੇ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਇਨਸੂਲੀਨ ਆ, ਇਨਸੂਲੀਨ ਆ ਜਿਹੜਾ ਬਹੁਤ ਸਾਰੇ ਬੱਚਿਆਂ ਦੇ ਵੀ ਤੇ ਲੋਕਾਂ ਦੇ ਵੀ ਟੀਕੇ ਲੱਗ ਰਹੇ ਨੇ, ਜਿਹਨੂੰ ਧੁੰਨੀ ਦੇ ਵਿੱਚ ਟੀਕਾ ਲੱਗਦਾ। ਉਹ ਕੀ ਕਰਦਾ, ਜਿਹੜਾ ਇਨਸੂਲੀਨ ਹੁੰਦਾ ਸਾਡਾ, ਮਤਲਬ ਜਿਹੜੀ ਸਾਡੀ ਪੈਂਕਰੀਜ ਕਿਰਿਆ ਗ੍ਰੰਥੀ ਆ, ਉਹ ਇਨਸੂਲੀਨ ਆ ਜਿਹੜਾ ਬਣਾਉਣੀ ਬੰਦ ਕਰ ਦਿੰਦੀ ਆ, ਤੇ ਉਹ ਜਿਹੜਾ ਮਿੱਠਾ ਗਲੂਕੋਜ਼ ਆ ਕੰਟਰੋਲ ਨਹੀਂ ਹੁੰਦਾ। ਇਸ ਕਰਕੇ ਫਿਰ ਸਾਨੂੰ ਜਿਹੜੇ ਇੰਜੈਕਸ਼ਨ ਨੇ ਉਹ ਲਾਏ ਜਾਂਦੇ ਨੇ ਗਲੂਕੋਜ਼ ਨੂੰ ਕੰਟਰੋਲ ਕਰਨ ਦੇ, ਇਨਸੂਲੀਨ ਦੇ ਟੀਕੇ ਡਾਇਰੈਕਟ ਸਾਡੀ ਧੁੰਨੀ ਦੇ ਵਿੱਚ ਲਾਏ ਜਾਂਦੇ ਨੇ। ਬਹੁਤ ਸਾਰੇ ਨੇ ਜਿਹੜੇ ਮਤਲਬ ਬਹੁਤ ਸਾਰੇ ਲੋਕਾਂ ਦੇ ਜਿਹੜੇ ਇੰਜੈਕਸ਼ਨ ਨੇ ਬੰਦ ਹੋਏ ਨੇ ਇਹ ਫਾਰਮੂਲੇ ਦੇ ਨਾਲ।
ਕਿਆ ਬਾਤ ਹੈ। ਤਾਂ ਦੋਸਤੋ, ਤੁਸੀਂ ਆਪਣੀ ਪੁਰਾਣੀ ਤੋਂ ਪੁਰਾਣੀ ਸ਼ੂਗਰ, ਵੱਧ ਤੋਂ ਵੱਧ ਸ਼ੂਗਰ ਨੂੰ ਆਪਣੇ ਘਰ ਬੈਠੇ ਇਹ ਨੁਕਤੇ ਦੇ ਨਾਲ ਦਵਾਈ ਤਿਆਰ ਕਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਜੋ ਤੁਸੀਂ ਵੈਦ ਸਾਹਿਬ ਦੇ ਨਾਲ ਕੰਟੈਕਟ ਕਰੋਗੇ ਤਾਂ ਤੁਹਾਨੂੰ ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨੂੰ WhatsApp ਕਰ ਸਕਦੇ ਹੋ, ਫੋਨ ਕਰ ਸਕਦੇ ਹੋ, ਤੁਹਾਨੂੰ ਘਰੇ ਬੈਠਿਆਂ ਨੂੰ ਇਹ ਨੁਕਤਾ ਮਿਲ ਜੂਗਾ ਤੇ ਤੁਸੀਂ ਇਸ ਨੂੰ ਕੰਟਰੋਲ ਕਰ ਸਕਦੇ ਹੋ ਸ਼ੂਗਰ ਨੂੰ। ਤੇ ਬਾਕੀ ਵੈਦ ਸਾਹਿਬ, ਜਾਂਦੇ ਜਾਂਦੇ ਕੋਈ ਮੈਸੇਜ ਸਾਡੇ ਸਰੋਤਿਆਂ ਦੇ ਲਈ?
ਬਾਕੀ ਦੇਖੋ ਜੀ, ਚੰਗਾ ਖਾਓ ਪੀਓ, ਤੇ ਬਾਕੀ ਬਹੁਤ ਜ਼ਿਆਦਾ ਸਾਡੀਆਂ ਮਾਵਾਂ ਨੂੰ ਬਹੁਤ ਜ਼ਿਆਦਾ ਸ਼ੂਗਰ ਦੀ ਪ੍ਰੋਬਲਮ ਆ। ਦੇਖੋ ਆਪਾਂ ਤਾਂ ਸੇਵਾ ਹੀ ਕਰਨੀ ਆ, ਤੇ ਜੇ ਕੋਈ ਫ੍ਰੀ ਲੈਣਾ ਚਾਹੁੰਦਾ ਫ੍ਰੀ ਲੈ ਲੇ ਮੇਰੇ ਤੋਂ। ਬਸ ਮੇਰੀ ਇੱਕ ਬੇਨਤੀ ਆ ਵੀ ਉਹਨੂੰ ਮੈਂ ਫਿਰ ਇੱਕ ਸੇਵਾ ਲਾਉਣਾ ਹੁੰਦਾ, ਜਿਵੇਂ ਕਿਸੇ ਗਰੀਬ ਦੀ ਹੈਲਪ ਕਰ ਦਿਓ, ਜਾਂ ਤੁਸੀਂ ਗਊਆਂ ਨੂੰ ਪੱਠੇ ਪਾ ਦਿਓ, ਜਾਂ ਕੋਈ ਵੀ ਮਤਲਬ ਸਮਾਜ ਭਲਾਈ ਦਾ ਕੰਮ ਕਰ ਦਿਓ, ਕਿਉਂਕਿ ਤੁਸੀਂ ਦਸਵੰਧ ਕੱਢ ਦਿਓ। ਕਈ ਰੋਗ ਇੱਦਾਂ ਹੁੰਦੇ ਨੇ, ਹੁਣ ਮੈਂ ਗ੍ਰੰਥਾਂ ਦੇ ਵਿੱਚ ਵੀ ਪੜ੍ਹਿਆ, ਇੱਕ ਹੁੰਦਾ ਕਰਮ ਰੋਗ ਜਿਹੜਾ ਸਾਡੇ ਕਰਮਾਂ ਦੇ ਕਰਕੇ ਮਿਲਿਆ ਹੁੰਦਾ, ਇੱਕ ਹੁੰਦਾ ਚਰਮ ਰੋਗ। ਚਰਮ ਰੋਗ ਸਾਡੀ ਬਾਡੀ ਦੇ ਕਰਕੇ ਹੁੰਦਾ। ਕਈ ਲੋਕਾਂ ਨੂੰ ਰੋਗ ਨੇ ਜਿਹੜੇ ਕਰਮ ਰੋਗ ਨੇ, ਮਤਲਬ ਉਹ ਉਹਨਾਂ ਦੇ ਕਰਮਾਂ ਦੇ ਕਰਕੇ, ਉਹਨਾਂ ਨੇ ਕਿਉਂਕਿ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਕੰਮ ਕੀਤੇ ਹੁੰਦੇ ਨੇ ਤਾਂ ਉਹਨਾਂ ਨੂੰ ਜਿਹੜੇ ਰੋਗ ਨੇ ਉਹ ਮਿਲ ਜਾਂਦੇ ਨੇ। ਬਹੁਤ ਸਾਰੇ ਲੋਕ ਕਹਿੰਦੇ ਆ ਵੀ ਜਿਹੜੀਆਂ ਜਿੰਨੀਆਂ ਵੀ ਬਿਮਾਰੀਆਂ ਲੱਗਣੀਆਂ ਸੀ ਮੈਨੂੰ ਹੀ ਲੱਗਣੀਆਂ, ਇਹ ਤੁਹਾਡੇ ਕਰਮਾਂ ਦਾ ਰੋਗ ਆ। ਇਸ ਕਰਕੇ ਤੁਸੀਂ ਬਹੁਤ ਸਾਰੇ ਲੋਕ ਕਹਿੰਦੇ ਨੇ ਅਸੀਂ ਜਿਹੜੀ ਦਵਾਈਆਂ ਲੈ ਲੈ ਹੰਭ ਗਏ, ਤਾਂ ਕਰਮਾਂ ਦਾ ਰੋਗ ਵੀ ਆ। ਤੇ ਤੁਸੀਂ ਨਾਲ ਨਾਲ ਜਿਹੜਾ ਪੁੰਨ ਆ, ਭਜਨ ਆ, ਪਾਠ ਹੈ ਉਹ ਕਰੋ। ਤੇ ਜਿਹੜੇ ਪੁਰਾਣੇ ਸਾਡੇ ਸਾਧ ਲੋਕ ਹੁੰਦੇ ਸੀ, ਗੁਰੂ ਪੀਰ ਫਕੀਰ ਹੁੰਦੇ ਸੀ, ਉਹ ਕੀ ਕਰਦੇ ਹੁੰਦੇ ਸੀ, ਨਾਲੇ ਤਾਂ ਉਹਨਾਂ ਨੇ ਦਵਾਈ ਬਣਾਈ ਜਾਣੀ, ਰਗੜੀ ਜਾਣੀ, ਤੇ ਨਾਲ ਉਹਨਾਂ ਨੇ ਪਾਠ ਕਰੀ ਜਾਣਾ। ਤੇ ਉਹਦੇ ਨਾਲ ਕੀ ਹੁੰਦਾ ਸੀ, ਜਦੋਂ ਪਾਠ ਕਰਦੇ ਸੀਗੇ ਉਹ ਜਿਹੜੇ ਉਹਨਾਂ ਦੇ ਕਰਮਾਂ ਦੇ ਰੋਗ ਹੁੰਦੇ ਸੀ ਉਹ ਵੀ ਖਤਮ ਹੋ ਜਾਂਦੇ ਸੀ, ਤੇ ਉਹ ਜੜੀ ਬੂਟੀ ਹੈ ਜਿਹੜਾ ਉਹ ਦੁੱਗਣਾ ਕੰਮ ਕਰ ਜਾਂਦੀ ਸੀ। ਤੇ ਇਹ ਜਿਹੜੀ ਸਾਡੀ ਵਿੱਦਿਆ ਗੀ, ਇਹ ਸਾਨੂੰ ਮਹਾਂਪੁਰਸ਼ਾਂ ਨੇ ਬਖਸ਼ੀ ਹੋਈ ਆ। ਤੇ ਵਿੱਦਿਆ ਜਿਹੜੀ ਮਤਲਬ ਅਸੀਂ ਹੋਰ ਫੈਲਾਈਏ, ਇਹਦਾ ਪ੍ਰਚਾਰ ਕਰੀਏ ਆਯੁਰਵੇਦ ਦਾ।
Thank you ਜੀ, ਬਹੁਤ ਵਧੀਆ ਲੱਗਿਆ ਵੈਦ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਦੋਸਤੋ, ਇਹ ਸੀ Vaid Tanoj Tibba ਜੀ। ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵਾਰਤਾਲਾਪ, ਕੋਈ ਰਾਬਤਾ ਕਾਇਮ ਕਰਨਾ ਹੋਵੇ ਤਾਂ ਇਹਨਾਂ ਦੇ ਦਿੱਤੇ ਨੰਬਰ ਤੇ ਤੁਸੀਂ ਕਿਸੇ ਵੀ ਵੇਲੇ ਇਹਨਾਂ ਨੂੰ ਕਾਲ ਕਰ ਸਕਦੇ ਆ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ। ਤਾਂ ਉਦੋਂ ਤੱਕ ਲਈ ਮੈਂ ਤੁਹਾਡਾ ਆਪਣਾ ਹੰਟਰ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।